ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ, ਜਵਾਨ ਤੇ ਭਲਵਾਨ ਦੀ ਗੱਲ ਕਰਨ ਵਾਲੇ ਤੇ ਸਿੱਖਾਂ ਤੇ ਜਾਟਾਂ ਦੀ ਬਹਾਦਰੀ ਦੇ ਕਿੱਸੇ ਸੁਣਾਉਣ ਵਾਲੇ ਸਾਬਕਾ ਰਾਜਪਾਲ ਸਤਪਾਲ ਮਲਿਕ ਹੁਣ ਸਾਡੇ ਵਿੱਚ ਨਹੀਂ ਰਹੇ। ਕੱਲ੍ਹ ਦਿੱਲੀ ਦੇ ਰਾਮ ਮਨੋਹਰ ਲੋਹੀਆ ਹਸਪਤਾਲ ਦੇ ਵਿੱਚ, ਜਿੱਥੇ ਉਹ ਲੰਬੇ ਸਮੇਂ ਤੋਂ ਕਿਡਨੀ ਦੀ ਬਿਮਾਰੀ ਅਤੇ ਇਨਫੈਕਸ਼ਨ ਦੇ ਚੱਲਦੇ ਐਡਮਿਟ ਸਨ, ਉੱਥੇ ਉਹਨਾਂ ਨੇ ਜ਼ਿੰਦਗੀ ਦੇ ਅਖੀਰਲੇ ਸਾਹ ਲਏ ਔਰ ਅਖੀਰਲੇ ਸਾਹ ਲੈਣ ਤੋਂ ਬਾਅਦ ਅੱਜ ਉਹਨਾਂ ਦਾ ਸੰਸਕਾਰ ਜਿਹੜਾ ਹੈ ਉਹ ਕੀਤਾ ਗਿਆ। ਸਤਪਾਲ ਮਲਿਕ ਜਿਹੜੇ ਬਿਹਾਰ, ਉੜੀਸਾ, ਜੰਮੂ ਕਸ਼ਮੀਰ, ਗੋਆ ਅਤੇ ਮੇਘਾਲਿਆ ਦੇ ਗਵਰਨਰ ਰਹੇ, ਪੰਜ ਪੰਜ ਸਟੇਟਾਂ ਦੇ ਗਵਰਨਰ ਰਹੇ। ਮੇਰਠ ਯੂਨੀਵਰਸਿਟੀ ਤੋਂ BSc ਤੇ LLB ਦੀ ਪੜ੍ਹਾਈ ਕਰਨ ਵਾਲੇ, ਕਿਸਾਨ ਆਗੂ ਚੌਧਰੀ ਚਰਨ ਸਿੰਘ ਨੂੰ ਆਪਣਾ ਆਦਰਸ਼ ਮੰਨਣ ਵਾਲੇ ਸਤਿਆਪਾਲ ਮਲਿਕ ਜਿਹੜੇ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਬਾਗਪਤ ਤੋਂ ਇਲੈਕਸ਼ਨ ਲੜਿਆ ਸੀ ਚੌਧਰੀ ਚਰਨ ਸਿੰਘ ਦੀ ਪਾਰਟੀ ਭਾਰਤੀ ਕ੍ਰਾਂਤੀ ਦਲ ਵੱਲੋਂ ਤੇ MLA ਚੁਣੇ ਗਏ ਸਨ। ਅਲੀਗੜ੍ਹ ਤੋਂ ਲੋਕ ਸਭਾ ਦੇ ਮੈਂਬਰ ਵੀ ਰਹੇ, ਯੂਪੀ ਤੋਂ ਰਾਜ ਸਭਾ ਦੇ ਮੈਂਬਰ ਵੀ ਰਹੇ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ BJP join ਕੀਤੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਗਵਰਨਰ ਲਗਾਇਆ ਗਿਆ ਤੇ ਵਾਰੀ-ਵਾਰੀ ਅਲੱਗ-ਅਲੱਗ ਸਮੇਂ ਤੇ ਪੰਜ ਰਾਜਾਂ ਦੇ ਬਿਹਾਰ, ਉੜੀਸਾ, ਜੰਮੂ ਕਸ਼ਮੀਰ, ਗੋਆ ਤੇ ਮੇਘਾਲਿਆ ਦੇ ਗਵਰਨਰ ਦੇ ਤੌਰ ਤੇ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ। ਚੌਧਰੀ ਸਤਿਆਪਾਲ ਮਲਿਕ ਜਿਨ੍ਹਾਂ ਨੇ BJP ਵੱਲੋਂ ਰਾਜਪਾਲ ਦੇ ਤੌਰ ਤੇ ਆਪਣੀਆਂ ਸੇਵਾਵਾਂ ਦਿੱਤੀਆਂ, BJP ਨੇ ਉਹਨਾਂ ਨੂੰ ਨਿਯੁਕਤ ਕੀਤਾ, ਲੇਕਿਨ ਜਦੋਂ ਜੰਮੂ ਕਸ਼ਮੀਰ ਦੇ ਗਵਰਨਰ ਸਨ ਤਾਂ ਪੁਲਵਾਮਾ ਅਟੈਕ ਤੋਂ ਬਾਅਦ ਉਹਨਾਂ ਦੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰਿਸ਼ਤਿਆਂ ਵਿੱਚ ਖਟਾਸ ਆ ਗਈ। ਉਹਨਾਂ ਨੇ ਕਈ ਮੰਚਾਂ ਤੇ ਖੁੱਲ੍ਹੇਆਮ ਤੇ ਕਈ ਮੀਡੀਆ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਵੀ ਪੁਲਵਾਮਾ ਅਟੈਕ ਦੇ ਉੱਤੇ ਕੇਂਦਰ ਸਰਕਾਰ ਦੀ ਪਾਲਿਸੀ ਨੂੰ ਕਟਹਿਰੇ ਵਿੱਚ ਖੜ੍ਹਾ ਕੀਤਾ।
ਉਹਨਾਂ ਨੇ ਕਿਹਾ ਕਿ ਇੰਨੇ ਵੱਡੇ ਕਾਫਲੇ ਨੂੰ ਕਦੀ ਵੀ ਨਾਰਮਲੀ ਜਿਹੜਾ ਹੈ ਬਾਏ ਰੋਡ ਨਹੀਂ ਭੇਜਿਆ ਜਾਂਦਾ, ਜੇ ਉਹਨਾਂ ਨੂੰ ਉਹਨਾਂ ਦੀ ਮੰਗ ਅਨੁਸਾਰ ਜਹਾਜ਼ ਮੁਹੱਈਆ ਕਰਾ ਦਿੱਤੇ ਜਾਂਦੇ ਤਾਂ ਸ਼ਾਇਦ ਇਹ ਹਾਦਸਾ ਨਾ ਹੁੰਦਾ। ਉਹਨਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਹੋਏ ਕਰਪਸ਼ਨ ਦੇ ਉੱਤੇ ਵੀ ਆਵਾਜ਼ ਚੁੱਕੀ ਔਰ ਇਹ ਵੀ ਕਿਹਾ ਕਿ ਉਹਨਾਂ ਨੂੰ ਬੜੀ ਮੋਟੀ ਰਕਮ ਦੀ ਪੇਸ਼ਕਸ਼ ਹੋਈ ਸੀ, ਲੇਕਿਨ ਉਹਨਾਂ ਨੇ ਉਹ ਪੇਸ਼ਕਸ਼ ਠੁਕਰਾ ਦਿੱਤੀ। ਲੇਕਿਨ ਇਸ ਖਟਾਸ ਦੇ ਵਿੱਚ ਉਹਨਾਂ ਨੂੰ ਜੰਮੂ ਕਸ਼ਮੀਰ ਦੇ ਰਾਜਪਾਲ ਦੀ ਕੁਰਸੀ ਤੋਂ ਹਟਾ ਕੇ ਮੇਘਾਲਿਆ ਦਾ ਗਵਰਨਰ ਲਗਾਇਆ ਗਿਆ। ਲੇਕਿਨ ਇਸ ਦੌਰਾਨ ਵੀ ਆਪਣੀ ਬੇਬਾਕ ਗੱਲਬਾਤ ਲਈ, ਆਪਣੇ ਮਨ ਦੇ ਵਿਚਾਰਾਂ ਨੂੰ ਖੁੱਲ੍ਹ ਕੇ ਕਹਿਣ ਲਈ ਅਤੇ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਦਬਾਅ ਤੋਂ ਆਪਣੇ ਵਿਚਾਰ ਵਿਅਕਤ ਕਰਨ ਲਈ ਜਾਣੇ ਜਾਂਦੇ ਸਤਿਆਪਾਲ ਮਲਿਕ ਜੀ ਨੇ ਕਈ ਸਟੇਜਾਂ ਦੇ ਉੱਤੇ ਜਿਹੜੀਆਂ ਗਲਤ ਨੀਤੀਆਂ ਸਨ ਸਰਕਾਰ ਦੀਆਂ, ਉਹਨਾਂ ਦਾ ਵਿਰੋਧ ਕੀਤਾ। ਉਹ ਕਿਸਾਨਾਂ ਦੇ ਹੱਕ ਵਿੱਚ ਵੀ ਖੁੱਲ੍ਹ ਕੇ ਆਏ। ਜਦੋਂ ਕਿਸਾਨਾਂ ਨੇ ਦਿੱਲੀ ਦੇ ਬਾਰਡਰਾਂ ਤੇ ਮੋਰਚਾ ਲਾਇਆ ਤਾਂ ਬੀਇੰਗ ਰਾਜਪਾਲ ਇੱਕ ਫੰਕਸ਼ਨ ਵਿੱਚ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਮੈਂ ਮੋਦੀ ਨੂੰ ਸਮਝਾਇਆ ਸੀ ਕਿ ਉਹ ਕਿਸਾਨਾਂ ਨਾਲ ਧੱਕਾ ਨਾ ਕਰੇ ਤੇ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਘਰ ਭੇਜੇ। ਉਹ ਸਿੱਖਾਂ ਦਾ ਬੜਾ ਸਤਿਕਾਰ ਕਰਦੇ ਸਨ। ਸਿੱਖਾਂ ਦੀ ਬਹਾਦਰੀ ਦੇ ਕਿੱਸੇ ਉਹ ਆਪਣੇ ਭਾਸ਼ਣਾਂ ਵਿੱਚ ਸੁਣਾਇਆ ਕਰਦੇ ਸਨ ਤੇ ਖਾਸ ਤੌਰ ਤੇ ਉਹ ਸਿੱਖਾਂ ਦੀ ਇਸ ਗੱਲ ਦੇ ਬੜੇ ਕਾਇਲ ਸਨ ਕਿ ਸਿੱਖ ਆਪਣੇ ਨਾਲ ਹੋਏ ਧੱਕੇ ਨੂੰ ਕਦੀ ਬਰਦਾਸ਼ਤ ਨਹੀਂ ਕਰਦੇ ਤੇ ਜਿਹੜਾ ਧੱਕਾ ਕਰਦਾ ਹੈ ਫਿਰ ਉਹਦੇ ਤੋਂ ਬਦਲਾ ਜ਼ਰੂਰ ਲੈਂਦੇ ਨੇ। ਉਹ ਜਨਰਲ ਡਾਇਰ ਤੋਂ ਲਏ ਬਦਲੇ ਦਾ ਵੀ ਜ਼ਿਕਰ ਕਰਦੇ ਸਨ। ਉਹ ਜ਼ਿਕਰ ਕਰਦੇ ਸਨ ਕਿ ਕਿਵੇਂ ਇੰਦਰਾ ਗਾਂਧੀ ਨੂੰ ਵੀ ਪਤਾ ਸੀ ਕਿ ਮੈਂ ਜੋ ਗਲਤੀ ਕੀਤੀ ਹੈ, ਹੁਣ ਸਿੱਖਾਂ ਨੇ ਮੈਨੂੰ ਛੱਡਣਾ ਨਹੀਂ। ਕਿਵੇਂ ਜਨਰਲ ਵੈਦਿਆ ਨੂੰ ਜਾ ਕੇ ਮਾਰਿਆ ਗਿਆ, ਇਹਦਾ ਜ਼ਿਕਰ ਉਹ ਭਾਸ਼ਣਾਂ ਵਿੱਚ ਕਰਦੇ ਸਨ। ਤੇ ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਮੋਦੀ ਨੂੰ ਵੀ ਕਿਹਾ ਸੀ ਕਿ ਤੂੰ ਸਿੱਖਾਂ ਦੇ ਨਾਲ ਪੰਗਾ ਨਾ ਲੈ ਤੇ ਬੜੇ ਸਤਿਕਾਰ ਨਾਲ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਤੋਂ ਬਾਰਡਰਾਂ ਤੋਂ ਵਾਪਸ ਭੇਜ ਦੇ। ਉਹ ਜਾਟਾਂ ਦੀ ਵੀ ਗੱਲ ਕਰਦੇ ਸਨ। ਜਾਟ ਕਮਿਊਨਿਟੀ ਦੀ ਬਹਾਦਰੀ ਦੇ ਅਕਸਰ ਕਿੱਸੇ ਉਹ ਆਪਣੇ ਭਾਸ਼ਣਾਂ ਵਿੱਚ ਸੁਣਾਇਆ ਕਰਦੇ ਸਨ। ਤੇ ਜਦੋਂ ਦੇਸ਼ ਦੀਆਂ ਭਲਵਾਨ ਬੇਟੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਕੁਸ਼ਤੀ ਸੰਘ ਦੇ ਪ੍ਰਧਾਨ ਦੇ ਖਿਲਾਫ ਜਦੋਂ ਉਹਨਾਂ ਨੇ ਮੋਰਚਾ ਲਗਾਇਆ ਤਾਂ ਸਤਿਆਪਾਲ ਮਲਿਕ, ਜਿਹੜੇ ਸਾਬਕਾ ਗਵਰਨਰ ਬਣ ਚੁੱਕੇ ਸਨ, ਉਹ ਖੁੱਲ੍ਹ ਕੇ ਉਹਨਾਂ ਬੇਟੀਆਂ ਦੇ ਸਮਰਥਨ ਵਿੱਚ ਆਏ ਤੇ ਉਹਨਾਂ ਦੇ ਹੱਕ ਵਿੱਚ ਉਹਨਾਂ ਨੇ ਕਈ ਪੋਸਟਾਂ ਵੀ ਪਾਈਆਂ ਤੇ ਕਈ ਮੰਚਾਂ ਤੋਂ ਵੀ ਉਹਨਾਂ ਦੀ ਆਵਾਜ਼ ਚੁੱਕੀ। ਸਿੱਖਾਂ ਦੇ ਬਾਰੇ ਹਰ ਮੰਚ ਤੋਂ ਚਰਚਾ ਕਰਨ ਵਾਲੇ, ਸਿੱਖਾਂ ਦੀ ਬਹਾਦਰੀ ਦੇ, ਜਾਟਾਂ ਦੀ ਬਹਾਦਰੀ ਦੇ ਕਿੱਸੇ ਸੁਣਾਉਣ ਵਾਲੇ ਸਤਿਆਪਾਲ ਮਲਿਕ ਹੁਣ ਸਾਡੇ ਵਿੱਚ ਨਹੀਂ ਰਹੇ। ਜਦੋਂ ਕਿਡਨੀ ਦੀ ਬਿਮਾਰੀ ਕਰਕੇ ਉਹਨਾਂ ਨੂੰ RML ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤਾਂ ਕੇਂਦਰ ਸਰਕਾਰ ਵੱਲੋਂ ਉਹਨਾਂ ਦੇ ਖਿਲਾਫ ਕੁਝ ਪਰਚੇ ਵੀ ਦਰਜ ਕੀਤੇ ਗਏ, FIR ਕੀਤੀ ਗਈ। ਉਹਨਾਂ ਅਤੇ ਉਹਨਾਂ ਦੇ ਨਾਲ ਕੁਝ ਹੋਰ ਸਾਥੀਆਂ ਦੇ ਖਿਲਾਫ ਜੰਮੂ ਕਸ਼ਮੀਰ ਦੇ ਦੌਰਾਨ ਗਵਰਨਰ ਰਹਿੰਦੇ ਹੋਏ ਕਰਪਸ਼ਨ ਦੇ ਆਰੋਪ ਲਗਾ ਕੇ FIR ਦਰਜ ਕੀਤੀ ਗਈ। ਲੇਕਿਨ ਸਰੀਰ ਛੱਡਣ ਤੋਂ ਪਹਿਲਾਂ ਉਹਨਾਂ ਨੇ ਇੱਕ ਚਿੱਠੀ ਜਿਹੜੀ ਹੈ, ਇੱਕ ਲੈਟਰ ਜਿਹੜਾ ਹੈ, ਉਹ ਆਪਣੇ ਟਵਿੱਟਰ ਹੈਂਡਲ ਤੇ ਲਿਖਿਆ, ਆਪਣੇ ਵਿਚਾਰ ਜਿਹੜੇ ਹੈ ਟਵਿੱਟਰ ਹੈਂਡਲ ਤੇ ਲਿਖੇ, ਜਿਨ੍ਹਾਂ ਵਿਚਾਰਾਂ ਨੇ ਪੂਰੇ ਸਿਆਸੀ ਮਾਹੌਲ ਨੂੰ ਗਰਮ ਕਰ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਕੀ ਲਿਖਿਆ। ਸੋ ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਤੇ ਦੇਸ਼ ਵਾਸੀਆਂ ਦੇ ਨਾਮ ਇੱਕ ਮੈਸੇਜ ਪਾਇਆ ਸੀ। ਉਹ ਮੈਸੇਜ ਜਿਹੜਾ ਮੈਂ ਪੜ੍ਹ ਕੇ ਆਪ ਜੀ ਨੂੰ ਸੁਣਾਉਣਾ ਚਾਹਾਂਗਾ। नमस्कार देशवासियों, मैं पिछले लगभग 2 सप्ताह से अस्पताल में भर्ती हूँ और अभी 2 दिन पहले मोदी सरकार की एजेंसी CBI ने मेरे ऊपर चार्जशीट दाखिल की है। मैं अपने देशवासियों को बताना चाहता हूं कि मैं किसान का बेटा हूं और किसान मसीहा स्वर्गीय चौधरी चरण सिंह जी द्वारा स्थापित सिद्धांत का पालन करते हुए अपने राजनीतिक जीवन में पूर्ण ईमानदार रहा हूं। इस चार्जशीट से डरने वाला नहीं हूं। जिस चार्जशीट में मुझे फंसाया जा रहा है, उस टेंडर के बारे में मैंने खुद प्रधानमंत्री जी को बताया था कि इसमें भ्रष्टाचार है, इसलिए मैंने उसे कैंसिल कर दिया था और ये टेंडर दोबारा मेरे तबादला होने के बाद हुआ है। मोदी जी और CBI देशवासियों को बताए कि मैंने जिस भ्रष्टाचार के बारे में आपको बताया था, उसकी जांच कहां तक पहुंची। सरकारी एजेंसियां, CBI, ED, अगर आप ईमानदार हो तो आम देशवासियों को बताओ कि मेरी संपत्ति कितनी बड़ी है। अगर मेरी संपत्ति नहीं बढ़ी है तो मेरे ऊपर झूठा लांछन मत लगाओ। सच्चाई तो ये है कि मैं एक कमरे के मकान में रह रहा हूँ और मैं खुद कर्ज में हूँ। मोदी जी, आपसे और आपकी सरकारी एजेंसियों से मेरा विनम्र निवेदन है कि मुझे झूठा साबित करने की कोशिश ना करें। मेरे देशवासियों के अंदर मेरे प्रति नफरत पैदा करने की कोशिशें ना करें। अगर आप में हिम्मत है तो सच्चाई से जांच करवाओ ताकि दूध का दूध और पानी का पानी हो सके। सत्यमेव जयते। ईमानदारी और सच्चाई के साथ मैं मजबूती से तानाशाही सरकार के सामने खड़ा हूँ। सत्यपाल मलिक, पूर्व ਗਵਰਨਰ। ਇਹ ਉਹਨਾਂ ਦਾ ਮੈਸੇਜ ਹੈ ਜਿਹੜਾ ਉਹਨਾਂ ਨੇ ਹਸਪਤਾਲ ਦੇ ਵਿੱਚ ਬਿਸਤਰ ਤੇ ਪਏ ਮੌਤ ਨਾਲ ਲੜਦੇ ਹੋਏ ਲਿਖਿਆ। ਤੇ ਅਕਸਰ ਇਹ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਮਰਨ ਵਾਲਾ ਹੁੰਦਾ ਹੈ, ਉਹ ਝੂਠ ਨਹੀਂ ਬੋਲਦਾ, ਕਿ ਇੱਕ ਮਨ ਵਿੱਚ ਡਰ ਹੁੰਦਾ ਹੈ ਕਿ ਮੈਂ ਅੱਗੇ ਰੱਬ ਦੇ ਘਰ ਜਾਣਾ ਹੈ ਤੇ ਮੈਂ ਝੂਠ ਬੋਲ ਕੇ ਉੱਥੇ ਨਾ ਜਾਵਾਂ। ਸੋ ਲੱਗਦਾ ਹੈ ਕਿਧਰੇ ਕਿ ਸਤਪਾਲ ਮਲਿਕ ਦੇ ਨਾਲ ਕਿਧਰੇ ਨਾ ਕਿਧਰੇ ਧੱਕਾ ਜ਼ਰੂਰ ਹੋਇਆ ਹੈ। ਅੱਜ ਜਦੋਂ ਉਹਨਾਂ ਦੀ ਮੌਤ ਹੋਈ ਹੈ ਤਾਂ ਸਿੱਖ ਲੀਡਰ ਜਿਹੜੇ ਨੇ, ਉਹ ਵੀ ਉਹਨਾਂ ਦੀ ਮੌਤ ਦੇ ਉੱਤੇ ਅਫਸੋਸ ਪ੍ਰਗਟ ਕਰ ਰਹੇ ਨੇ। ਕਿਸਾਨ ਆਗੂ ਵੀ ਉਹਨਾਂ ਦੀ ਮੌਤ ਦੇ ਉੱਤੇ ਅਫਸੋਸ ਪ੍ਰਗਟ ਕਰ ਰਹੇ ਨੇ। ਕਈ ਵੀਡੀਓ ਸਾਹਮਣੇ ਆ ਰਹੀਆਂ ਨੇ, ਕਈਆਂ ਨੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਵੀ ਆਪਣੇ ਟਵਿੱਟਰ ਹੈਂਡਲ ਦੇ ਉੱਤੇ ਉਹਨਾਂ ਦੀ ਮੌਤ ਦੇ ਉੱਤੇ ਦੁੱਖ ਪ੍ਰਗਟ ਕੀਤਾ ਹੈ ਤੇ ਇਹ ਵੀ ਕਿਹਾ ਹੈ ਕਿ ਮੈਂ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਹਾਂ। ਇਹ ਚੰਗੀ ਗੱਲ ਹੈ ਕਿ ਰਾਜਨੀਤਿਕ ਮਤਭੇਦ ਜਿੰਨੇ ਮਰਜ਼ੀ ਹੋਣ, ਪਰ ਅਸੀਂ ਜਿਹੜੀਆਂ ਸਾਡੇ ਦੇਸ਼ ਦੀਆਂ ਹਸਤੀਆਂ ਨੇ, ਉਹਨਾਂ ਦੇ ਜਾਣ ਤੋਂ ਬਾਅਦ ਇੱਕ ਨੈਤਿਕਤਾ ਦੇ ਤਹਿਤ ਉਹਨਾਂ ਦੀ ਮੌਤ ਦਾ ਸਨਮਾਨ ਜ਼ਰੂਰ ਕਰਦੇ ਹਾਂ। ਸੋ ਸਿੱਖ ਕੌਮ ਵੱਲੋਂ, ਜਾਟਾਂ ਵੱਲੋਂ, ਕਿਸਾਨਾਂ ਵੱਲੋਂ, ਜਵਾਨਾਂ ਵੱਲੋਂ ਤੇ ਭਲਵਾਨਾਂ ਵੱਲੋਂ ਜਿੱਥੇ ਆਪਣੀ ਆਵਾਜ਼ ਚੁੱਕਣ ਵਾਲੇ ਲੀਡਰ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ, ਉੱਥੇ ਨਾਲ ਹੀ ਆਮ ਲੋਕਾਂ ਵੱਲੋਂ ਵੀ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਮੈਸੇਜ ਦੀ ਬਾੜ੍ਹ ਆਈ ਹੋਈ ਹੈ। ਅਸੀਂ ਵੀ Ek Onkar Media ਵੱਲੋਂ, ਇੰਟਰਨੈਸ਼ਨਲ ਸਿੱਖ ਫੋਰਮ ਵੱਲੋਂ ਸ਼੍ਰੀ ਸਤਿਆਪਾਲ ਮਲਿਕ ਜੀ ਨੂੰ ਸ਼ਰਧਾਂਜਲੀ ਦਿੰਦੇ ਹਾਂ ਤੇ ਉਮੀਦ ਕਰਨੇ ਹਾਂ ਕਿ ਪਰਮਾਤਮਾ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਵੇਗਾ। ਦੇਸ਼ ਨੇ ਇੱਕ ਅਜਿਹਾ ਲੀਡਰ ਜਿਹੜਾ ਸੱਚ ਦੀ ਗੱਲ ਕਰਦਾ ਸੀ, ਡਰਦਾ ਨਹੀਂ ਸੀ, ਹੱਕ ਦੀ ਗੱਲ ਕਰਦਾ ਸੀ, ਗਰੀਬ ਦੀ ਗੱਲ ਕਰਦਾ ਸੀ, ਕਿਸਾਨ ਦੀ ਗੱਲ ਕਰਦਾ ਸੀ, ਅਜਿਹਾ ਲੀਡਰ ਗਵਾਇਆ। ਪਰ ਚਲੋ, ਜੀਣਾ ਤੇ ਮਰਨਾ ਉਸ ਪਰਮਾਤਮਾ ਦੇ ਹੱਥ ਹੈ। 24 ਜੁਲਾਈ 1946 ਨੂੰ ਉਹਨਾਂ ਦਾ ਜਨਮ ਹੋਇਆ ਸੀ। ਉਦੋਂ ਇਲਾਕਾ ਮੇਰਠ ਸੀ, ਬਾਅਦ ਵਿੱਚ ਉਹ ਬਾਗਪਤ ਬਣ ਗਿਆ। ਅੱਜ ਕੱਲ੍ਹ ਉਹ ਬਾਗਪਤ ਦੇ ਨਾਮ ਤੋਂ ਜਾਣਿਆ ਜਾਂਦਾ ਜਿੱਥੇ ਉਹਨਾਂ ਦਾ ਜਨਮ ਹੋਇਆ। ਤੇ 5 ਅਗਸਤ ਕੱਲ੍ਹ 2025 ਨੂੰ RML ਹਸਪਤਾਲ ਦੇ ਵਿੱਚ 79 ਸਾਲ ਦੀ ਉਮਰ ਭੋਗ ਕੇ ਉਹ ਇਸ ਦੁਨੀਆ ਤੋਂ ਗਏ ਨੇ। ਸਾਡਿਆਂ ਵੱਲੋਂ ਸਤਿਆਪਾਲ ਮਲਿਕ ਜੀ ਨੂੰ ਬਹੁਤ ਬਹੁਤ ਸ਼ਰਧਾਂਜਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।